ਸਰਵ ਭਾਰਤ ਨੌਜਵਾਨ ਸਭਾ ਜਿੰਦਾਬਾਦ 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 ਸਿਰ ਪਗਗ ਸਿੰਘ ਰਾਜਗੁਰੂ ਸੁਖਦੇਵ ਜਿੰਦਾਬਾਦ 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 ਇਨਕਲਾਬ ਜਿੰਦਾਬਾਦ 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 ਅੱਜ ਸਰਵ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫਾਊਂਡੇਸ਼ਨ ਵੱਲੋਂ ਸਾਡੇ ਜੰਗ ਅਜ਼ਾਦੀ ਦੇ ਮਹਾਨ ਸ਼ਹੀਦ ਸ਼ਿਦੈ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਸਮਾਦ ਤੇ ਅਸੀਂ ਪਹੁੰਚੇ ਆਂ ਔਰ ਇਸ ਗੱਲ ਦਾ ਇੱਕ ਗੰਭੀਰ ਨੋਟਿਸ ਲਿਆ ਗਿਆ ਜਥੇਬੰਦੀਆਂ ਵੱਲੋਂ ਕਿ ਭਗਤ ਸਿੰਘ ਵੱਲੋਂ ਆਪਣੀ ਸ਼ਹਾਦਤ ਤੋਂ ਕੁਰਬਾਨੀ ਤੋਂ ਫਾਂਸੀ ਤੋਂ ਇੱਕ ਦਿਨ ਪਹਿਲਾਂ ਆਪਣੇ ਜਿਹੜੇ ਨਾਲ ਜੇਲ੍ਹ ਵਿੱਚ ਬੰਦ ਬੰਦੀ ਸਾਥੀਆਂ ਵੱਲੋਂ ਇੱਕ ਜਿਹੜਾ ਸਨੇਹਾ ਭੇਜਿਆ ਗਿਆ ਸੀ ਕਿ ਉਹਨਾਂ ਦੀ سزا ਉਹਨਾਂ ਦੀ ਫਾਂਸੀ ਦੀ سزا ਮਾਫੀ ਹੋ ਸਕਦੀ ਹੈ ਔਰ ਉਹਦੇ ਜਵਾਬ ਦੇ ਵਿੱਚ ਭਗਤ ਸਿੰਘ ਨੇ ਜਿਹੜਾ ਇੱਕ ਉਤਸ਼ਾਹਜਨਕ ਇੱਕ ਇਨਕਲਾਬੀ ਸੁਨੇਹਾ ਪੱਤਰ ਦੇ ਰੂਪ ਵਿੱਚ ਦੇਸ਼ ਵਾਸੀਆਂ ਨੂੰ ਆਪਣੇ ਜਿਹੜੇ ਉਹਨਾਂ ਕਹਿ ਸਕਦੇ ਆ ਕਿ ਆਪਣੇ ਨਾਲ ਦੇ ਸਾਥੀਆਂ ਨੂੰ ਭੇਜਿਆ ਸੀ ਉਹ ਇੱਕ ਜਿਹੜਾ ਸੁਨੇਹਾ ਹੈ ਉਹ ਪੂਰੇ ਦੇਸ਼ ਲਈ ਹੈ ਪੂਰੇ ਸਮਾਜਵਾਦ ਦੀ ਜਿਹੜੀ ਹੈ ਮਦਈ ਜਮਾਤ ਉਹਦੇ ਵਾਸਤੇ ਹੈ ਉਸ ਪੱਤਰ ਦੇ ਨਾਲ ਇੱਕ ਵੱਡੀ ਜਿਹੜੀ ਹੈ ਕ੍ਰਿਹੋਣੀ ਹਰਕਤ ਕਹਿ ਸਕਦੇ ਆ ਜਾਣ ਬੁੱਝ ਕੇ ਕੀਤੀ ਹੋਈ ਜਿਹੜੀ ਹੈ ਉਹ ਸ਼ਰਾਰਤ ਹੈ ਔਰ ਉਸ ਸ਼ਰਾਰਤ ਨੂੰ ਜਿਹੜਾ ਸ਼ਬਦ ਸਾਮਰਾਜਵਾਦ ਜਿੰਨੂੰ ਹਮੇਸ਼ਾ ਭਗਤ ਸਿੰਘ ਨੇ ਵੰਗਾਰਿਆ ਕਿ ਸਾਮਰਾਜਵਾਦ ਦੀ ਕਿਸ ਕੋਈ ਵੀ ਤਾਕਤ ਇਨਕਲਾਬ ਨੂੰ ਰੋਕ ਨਹੀਂ ਸਕਦੀ ਕੋਈ ਵੀ ਸ਼ਕਤੀ ਸ਼ੈਤਾਨੀ ਤਾਕਤ ਜਿਹੜੀ ਹੈ ਉਹ ਰੋਕ ਨਹੀਂ ਸਕੇਗੀ ਇਨਕਲਾਬ ਨੇ ਆਉਣਾ ਹੀ ਆਉਣਾ ਹੈ ਔਰ ਜਿਹੜਾ ਸਾਮਰਾਜ ਦੀ ਤਾਕਤ ਦੀ ਜਗ੍ਹਾ ਤੇ ਸਮਾਜਵਾਦ ਤਾਕਤ ਜਿਹੜਾ ਲਿਖਣਾ ਔਰ ਉਹਦੇ ਤੇ ਇਹ ਕਿ ਜਿਹੜਾ ਇਨਕਲਾਬ ਨੂੰ ਸਮਾਜਵਾਦ ਨਹੀਂ ਰੋਕ ਸਕਦਾ ਸਮਾਜਵਾਦ ਇਨਕਲਾਬ ਜਿਹੜਾ ਇੱਕ ਇਨਕਲੂ ਇਨਕੂਲ ਹੈ ਔਰ ਇਹ ਜਿਹੜਾ ਗਲਤ ਪੇਸ਼ਕਾਰੀ ਕਰਨਾ ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅੱਜ ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਉਹ ਨੋਟ ਕਰਵਾ ਰਹੇ ਹਾਂ ਔਰ ਨਾਲ ਦੀ ਨਾਲ ਉਹਨਾਂ ਨੂੰ ਕਹਿਣਾ ਚਾਹ ਰਹੇ ਕਿ ਇਹ ਜਿਹੜੀ ਗਲਤੀ ਹੈ ਇਹ ਬੱਜਰ ਗਲਤੀ ਜਾਣਬੁੱਝ ਕੇ ਕੀਤੀ ਲੱਗਦੀ ਹੈ ਖੋਟ ਲਾਉਣ ਵਾਸਤੇ ਭਗਤ ਸਿੰਘ ਦੀ ਵਿਚਾਰਧਾਰਾ ਤੇ ਉਹਦੀ ਵਿਚਾਰਧਾਰਾ ਦੇ ਵਿੱਚ ਖੋਟ ਲਾਉਣ ਵਾਸਤੇ ਕੀਤੀ ਹੋਈ ਜਿਹੜੀ ਹੈ ਜਾਣਬੁੱਝ ਕੇ ਗਲਤੀ ਹੈ ਇਸ ਗਲਤੀ ਨੂੰ ਤੁਰੰਤ ਜਿਹੜਾ ਉਹ ਸੂਧਾਰਨਾ ਚਾਹੀਦਾ ਹੈ ਪੰਜਾਬ ਸਰਕਾਰ ਨੂੰ ਜਿਹੜੀ ਆਪਣੇ ਆਪ ਨੂੰ ਭਗਤ ਸਿੰਘ ਦੀ ਵਿਚਾਰਧਾਰਾ ਦੀ ਨੁਮਾਈ ਜਿਹੜੀ ਹੈ ਉਹ ਮਦਈ ਮੰਨਦੀ ਹੈ ਪਰ ਸਲੀਅਤ ਲੋਕਾਂ ਦੇ ਸਾਹਮਣੇ ਹੈ ਅਸੀਂ ਅੱਜ ਸਰਭਾਰਤ ਨੌਜਵਾਨ ਸਭਾ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਪੰਜਾਬ ਸਰਕਾਰ ਤੋਂ ਪੰਜਾਬ ਦੇ ਮੁੱਖ ਮੰਤਰੀ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿਹੜੀ ਇਹ ਚਿੱਠੀ ਦਾ ਬੋਰਡ ਲੱਗਿਆ ਹੈ ਇਹਨੂੰ ਤੁਰੰਤ ਜਿਹੜਾ ਹੈ ਪ੍ਰਸ਼ਾਸਨ ਨੂੰ ਕਹਿ ਕੇ ਉਹ ਰਿਮੂਵ ਕਰਾਉਣਾ ਚਾਹੀਦਾ ਹੈ ਤੋਂ ਹਟਾਉਣਾ ਚਾਹੀਦਾ ਹੈ ਔਰ ਜਿਹੜਾ ਦਰੁਸਤ ਹੈ ਜਿਹੜੇ ਸ਼ਬਦ ਨੇ ਜਿਨ੍ਹਾਂ ਨਾਲ ਜਿਹੜੀ ਹੈ ਉਹ ਉਲਟਾ 헤ਰ ਫੇਰ ਕੀਤੀ ਗਈ ਹੈ ਸਹੀ ਸ਼ਬਦ ਸਹੀ ਚਿੱਠੀ ਲਿਖ ਕੇ ਉਹ ਇੱਥੇ ਜਿਹੜੀ ਹੈ ਉਹ ਇਸ ਤਾਪਤ ਕਰਨੀ ਚਾਹੀਦੀ ਹੈ ਤਾਂ ਕਿ ਜਿਹੜੀ ਸਹੀ ਜਾਣਕਾਰੀ ਹੈ ਭਗਤ ਸਿੰਘ ਦੀ ਸਹੀ ਵਿਚਾਰਧਾਰਾ ਉਹ ਲੋਕਾਂ ਤੱਕ ਪਹੁੰਚ ਸਕੇ ਉਹਨੂੰ ਚਾਹਣ ਵਾਲਿਆਂ ਤੱਕ ਦੁਨੀਆ ਭਰ ਦੇ ਜਿਹੜੇ ਲੋਕ ਇੱਥੇ ਆਉਂਦੇ ਨੇ ਸਲਾਨੀ ਆਉਂਦੇ ਨੇ ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਆਉਂਦੇ ਨੇ ਉਹਨਾਂ ਨੂੰ ਇਸ ਗੱਲ ਦਾ ਸਹੀ ਜਿਹੜਾ ਹੈ ਉਹ ਉਪਦੇਸ਼ ਮਿਲ ਸਕੇ ਇਸ ਗੱਲ ਦਾ ਸੁਨੇਹਾ ਮਿਲ ਸਕੇ ਨਾਲ ਦੀ ਨਾਲ ਮੈਂ ਜਰੂਰ ਸਦਾ ਜਿਨਾ ਚਾਹਾਂਗਾ ਜਿੰਨੀਆਂ ਵੀ ਇਨਕਲਾਬੀ ਧਿਰਾਂ ਨੇ ਲੜ ਰਹੀਆਂ ਧਿਰਾਂ ਨੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹਣਾ ਆ ਕਿ ਇੱਕ ਨੋਟਿਸ ਆਇਆ ਆਪਣੇ ਵਿੱਚ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਇਸ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ ਹੈ ਕਿਉਂਕਿ ਜੇ ਖੋਟ ਅਜਰ ਲਾਉਣ ਦਾ ਕੰਮ ਸ਼ੁਰੂ ਹੋਇਆ ਹੈ ਤੇ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਜਿਹੜਾ ਹੋਰ ਖੋਟ ਲਾਉਣ ਦਾ ਕੰਮ ਇਹ ਸਰਕਾਰਾਂ ਕੇਂਦਰ ਸਰਕਾਰ ਇਹ ਕਰ ਸਕਦੀ ਹੈ ਇਸ ਲਈ ਕਿ ਮੈਂ ਜਿੰਨੇ ਵੀ ਕਮਿਊਨਿਸਟ ਵਿਚਾਰਧਾਰਾ ਨਾਲ ਸੰਬੰਧਤ ਨੇ ਲੋਕਤੰਤਰੀ ਵਿਚਾਰਧਾਰਾ ਨਾਲ ਸੰਬੰਧਤ ਨੇ ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਸੰਬੰਧਤ ਨੇ ਜਾਂ ਇਨਕਲਾਬੀ ਧਿਰਾਂ ਜਿਹੜੀਆਂ ਲੜ ਰਹੀਆਂ ਨੇ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਓ ਇਸ ਵੱੱਜਰ ਗਲਤੀ ਦੇ ਖਿਲਾਫ ਇੱਕ ਮੂਵਮੈਂਟ ਖੜੀ ਕਰੀਏ ਔਰ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਵਾਬ ਦਈਏ ਕਿ ਇਸ ਤਰ੍ਹਾਂ ਤੁਹਾਡੀ ਜਿਹੜੀ ਕਹਹੋਣੀ ਹਰਕਤ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਏਗੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਥੋਂ ਦੇ ਡਿਪਟੀ ਕਮਿਸ਼ਨਰ ਨੂੰ ਮੁੱਖ ਮੰਤਰੀ ਦੇ ਨਾਂ ਤੇ ਇੱਕ ਲਿਖਤੀ ਪੱਤਰ ਵੀ ਦੇਵਾਂਗੇ ਤਾਂ ਕਿ ਇਸ ਜਿਹੜਾ ਇਸ ਪੱਤਰ ਨੂੰ ਤੁਰੰਤ ਦਰਸਤ ਜਿਹੜਾ ਲਿਖਣ ਦਾ ਕੰਮ ਉਹ ਕੀਤਾ ਜਾ ਸਕੇ। ਜੀ ਸਰਪਾਰਤ ਨੌਜਵਾਨ ਸਭਾ ਦੇ ਵੱਲੋਂ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਸ਼ਹੀਦੀ ਸਮਾਰਕ ਹੁਸੈਨੀ ਵਾਲਾ ਖੜੇ ਆ ਜਿੱਥੇ ਉਹਨਾਂ ਤਿੰਨ ਮਹਾਨ ਸ਼ਹੀਦਾਂ ਦੇ ਜਿਹੜੇ ਬੁੱਤ ਲੱਗੇ ਨੇ ਔਰ ਨਾਲ ਇੱਥੇ ਭਗਤ ਸਿੰਘ ਦਾ ਇੱਕ ਲੈਟਰ ਲਿਖਿਆ ਹੈ ਇਹ ਭਗਤ ਸਿੰਘ ਦਾ ਅੰਤਿਮ ਪੱਤਰ ਹੈ ਉਹਦੇ ਸਾਥੀਆਂ ਦੇ ਨਾਮ ਹੈ ਇਸ ਅੰਤਿਮ ਪੱਤਰ ਨੂੰ ਪੰਜਾਬ ਸਰਕਾਰ ਨੇ ਇਸ ਸਟੀਲ ਦੀ ਪਲੇਟ ਤੇ ਉਹ ਪ੍ਰਿੰਟ ਕਰਕੇ ਲਗਾਇਆ ਹੈ ਪਰ ਇੱਥੇ ਇੱਕ ਬੜੀ ਵੱਡੀ ਜਿਹੜੀ ਹੈ ਉਹ ਵਿਚਾਰਧਾਰਕ ਕੋਤਾਹੀ ਕੀਤੀ ਗਈ ਹੈ ਅਸੀਂ ਸਮਝਦੇ ਹਾਂ ਜਾਣ ਬੁੱਝ ਕੇ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਉਹਦੀ ਲਿਖਤਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਗਈ ਹੈ ਇੱਥੇ ਦੇਖ ਸਕਦੇ ਹੋ ਤੁਸੀਂ ਲਿਖਿਆ ਹੈ ਕਿ ਉਹਨਾਂ ਨੇ ਆਪਣੀ ਪੂਰੀ ਚਿੱਠੀ ਦੇ ਵਿੱਚ ਇੱਕ ਇੱਕ ਪੈਰੇ ਦੇ ਅੰਤ ਵਿੱਚ ਇਹ ਗੱਲ ਕਰਦਿਆਂ ਕਿਹਾ ਕਿ ਦੇਸ਼ ਦੀ ਆਜ਼ਾਦੀ ਵਿੱਚ ਕੁਰਬਾਨ ਹੋਣ ਵਾਲੀਆਂ ਦੀ ਗਿਣਤੀ ਇੰਨੀ ਵੱਧ ਜਾਵੇਗੀ ਕਿ ਇਨਕਲਾਬ ਨੂੰ ਰੋਕਣਾ ਸਮਾਜਵਾਦ ਦੀਆਂ ਸਾਰੀਆਂ ਸ਼ੈਤਾਨੀ ਤਾਕਤਾਂ ਦੇ ਵਸ ਦੀ ਗੱਲ ਨਹੀਂ ਰਹੇਗੀ ਜਦ ਕਿ ਇੱਥੇ ਸ਼ਬਦ ਸਮਾਜਵਾਦ ਨਹੀਂ ਹੈ ਇਥੇ ਸ਼ਬਦ ਹੈ ਜਿਹੜੇ ਭਗਤ ਸਿੰਘ ਦੀਆਂ ਆਪਣੀਆਂ ਹੱਥ ਲਿਖਤਾਂ ਵਿੱਚ ਉਹ ਸਾਮਰਾਜਵਾਦ ਹੈ ਸਾਮਰਾਜਵਾਦ ਔਰ ਸਮਾਜਵਾਦ ਵਿੱਚ ਉਹ ਆਪੋਜ਼ਿਟ ਜ਼ਮੀਨ ਅਸਮਾਨ ਦਾ ਫਰਕ ਹੈ ਭਗਤ ਸਿੰਘ ਨੇ ਆਪਣੀ ਪੂਰੀ ਜ਼ਿੰਦਗੀ ਆਪਣਾ ਪੂਰਾ ਇਨਕਲਾਬੀ ਜੀਵਨ ਪੂਰੀ ਆਜ਼ਾਦੀ ਸੰਗਰਾਮ ਦੀ ਲੜਾਈ ਦੇ ਵਿੱਚ ਸਮਾਜਵਾਦੀ ਵਿਚਾਰਧਾਰਾ ਦੀ ਜਿਹੜੀ ਉਹ ਪੈਰਵਾਈ ਕੀਤੀ ਉਹਦਾ ਝੰਡਾ ਬਰਦਾਰ ਰਿਹਾ ਉਹਦੇ ਵਿਚਾਰ ਜਿਹੜੇ ਸਮਾਜਵਾਦ ਦੇ ਵਿਚਾਰਾਂ ਨੂੰ ਉਹਦੇ ਖਿਆਲਾਂ ਨੂੰ ਪ੍ਰਚਾਰਨ ਦੇ ਵਿੱਚ ਉਹ ਪੂਰੇ ਲੋਕਾਂ ਚ ਦੁਨੀਆ ਤੇ ਲੈ ਕੇ ਗਿਆ ਸਮਾਜਵਾਦ ਦਾ ਮਤਲਬ ਹੈ ਜਿਵੇਂ ਕਿ ਭਗਤ ਸਿੰਘ ਹੋਰਾਂ ਨੇ ਜਾਣਿਆ ਪੜ੍ਹਿਆ ਉਹਨਾਂ ਦੀ ਲਿਖਤਾਂ ਤੋਂ ਔਰ ਜਿਹੜੇ ਕਹ ਲਈਏ ਸਮਾਜਵਾਦ ਦੇ ਪਿਤਾਮਾ ਕਹਿ ਸਕਦੇ ਆ Karl Marx ਫਰੈਂਕ ਇੰਗਲਿਸ਼ ਉਥੋਂ ਜੇ ਉਹਦੀ ਪਰਿਭਾਸ਼ਾ ਕਰਨੀ ਹੋਵੇ ਤਾਂ ਮੋٹے ਰੂਪ ਚ ਇਹ ਕਹਿ ਸਕਦੇ ਆ ਕਿ ਸਮਾਜਵਾਦ ਲੋਕਾਂ ਦੇ ਲਈ ਜਿੱਥੇ ਬਰਾਬਰੀ ਦਾ ਬਰਾਬਰੀ ਦਾ ਹੱਕ ਹੋਵੇ ਜਿੱਥੇ ਹਰੇਕ ਮਨੁੱਖ ਨੂੰ ਉਹਦੀ ਯੋਗਤਾ ਦੇ ਮੁਤਾਬਕ ਕੰਮ ਮਿਲੇ ਔਰ ਕੰਮ ਦੇ ਮੁਤਾਬਕ ਉਹਦੀ ਜ਼ਿੰਦਗੀ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋਣ ਜਿਹਦੀ ਕਾਮਨਾ ਜਿਹਦੇ ਲਈ ਭਗਤ ਸਿੰਘ ਨੇ ਆਪਣਾ ਜੀਵਨ ਕੁਰਬਾਨ ਕੀਤਾ ਜਿਹਦੇ ਲਈ ਉਹ ਹੱਸ ਕੇ ਫਾਂਸੀ ਚੜਿਆ ਉਹ ਸਮਾਜਵਾਦ ਦੇ ਲਈ ਉਹਨਾਂ ਨੇ ਪੂਰਾ ਜੀਵਨ ਕੁਰਬਾਨ ਕੀਤਾ ਪਰ ਉਹ ਨਾਲ ਦੀ ਨਾਲ ਉਹਨਾਂ ਨੇ ਕਿਹਾ ਸੀ ਕਿ ਇਨਕਲਾਬ ਜਿੰਦਾਬਾਦ ਹੈ ਔਰ ਨਾਲ ਦੀ ਨਾਲ ਕਿਹਾ ਸੀ ਕਿ ਸਾਮਰਾਜਵਾਦ ਮੁਰਦਾਬਾਦ ਹੈ ਜਿਹੜਾ ਸਾਮਰਾਜਵਾਦੀ ਤਾਕਤਾਂ ਸੀਗੀਆਂ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਗੁਲਾਮ ਕੀਤਾ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਕਿਰਤੀਆਂ ਨੂੰ ਜਿਹੜਾ ਉਹ ਉਹਨਾਂ ਦਾ ਸ਼ੋਸ਼ਣ ਕਰਨ ਦਾ ਕੰਮ ਕੀਤਾ ਅੱਜ ਵੀ ਲਗਾਤਾਰ ਜਾਰੀ ਹੈ ਅੱਜ ਵੀ ਜਿਹੜਾ ਸਾਮਰਾਜਵਾਦ ਹੈ ਉਹ ਆਪਣੀਆਂ ਜਿਹੜੀਆਂ ਤਾਕਤਾਂ ਦੇ ਨਾਲ ਆਪਣੇ ਨਵੇਂ ਆਧੁਨਿਕ ਸਾਧਨਾਂ ਦੇ ਨਾਲ ਲੋਕਾਂ ਤੇ ਅਤਿਆਚਾਰ ਕਰਨ ਤੋਂ ਅੱਜ ਵੀ ਬਾਦ ਨਹੀਂ ਆ ਰਿਹਾ ਔਰ ਦੁਨੀਆ ਭਰ ਚ ਜਿੱਥੇ ਕਿਤੇ ਵੀ ਕੋਈ ਸਮਾਜਵਾਦੀ ਨੇ ਉਹ ਸਾਮਰਾਜਵਾਦ ਦੇ ਖਿਲਾਫ ਲੜਦੇ ਨੇ ਸੋ ਜਿਹੜਾ ਸਾਮਰਾਜਵਾਦ ਸ਼ਬਦ ਹੈ ਇੱਥੇ ਸ਼ਬਦ ਸਾਮਰਾਜਵਾਦ ਹੋਣਾ ਚਾਹੀਦਾ ਸੀਗਾ ਜਿਹੜਾ ਕਿ ਭਗਤ ਸਿੰਘ ਦੀਆਂ ਓਰੀਜਨਲ ਮੇਰੇ ਕੋਲ ਇੱਕ ਕਿਤਾਬ ਹੈ ਜਿਹੜੀ ਭਗਤ ਸਿੰਘ ਦੀ ਕਿਤਾਬ ਨੂੰ ਐਡਿਟ ਕੀਤਾ ਚਮਨ ਲਾਲ ਜੀ ਇਹਦੇ ਇਤਿਹਾਸਕਾਰ ਲੇਖਕ ਆ ਭਗਤ ਸਿੰਘ ਵਿਚਾਰਵਾਨ ਇਨਕਲਾਬੀ ਇਸ ਕਿਤਾਬ ਦੇ ਪੰਨਾ ਨੰਬਰ 228 ਤੇ ਭਗਤ ਸਿੰਘ ਦਾ ਉਹ ਜਿਹੜਾ オリジナル268 ਤੇ ਜਿਹੜਾ ਭਗਤ ਸਿੰਘ ਦਾ オリジナル ਉਹ ਲੈਟਰ ਆ ਉਹ ਪੱਤਰ ਹੈ ਉਹ ਛਾਪਿਆ ਗਿਆ ਹੈ ਉਹਦੇ ਵਿੱਚ ਸਪਸ਼ਟ ਸਪਸ਼ਟ ਰੂਪ ਵਿੱਚ ਲਿਖਿਆ ਕਿ ਭਗਤ ਸਿੰਘ ਨੇ ਇਹ ਜਿਹੜਾ ਸ਼ਬਦ ਹੈ ਉਹ સામਰਾਜਵਾਦ ਲਿਖਿਆ ਨਾ ਕਿ ਸਮਾਜਵਾਦ ਉਹੀ ਆਪਾਂ ਦੁਬਾਰਾ ਜੇ ਦੇਖਣਾ ਹੋਵੇ ਤਾਂ ਦੇਸ਼ ਦੀ ਆਜ਼ਾਦੀ ਲਈ ਕੁਰਬਾਨ ਹੋਣ ਵਾਲਿਆਂ ਦੀ ਗਿਣਤੀ ਇੰਨੀ ਵੱਧ ਜਾਵੇਗੀ ਕਿ ਇਨਕਲਾਬ ਨੂੰ ਰੋਕਣਾ સામਰਾਜਵਾਦ ਦੀਆਂ ਸ਼ੈਤਾਨੀ ਤਾਕਤਾਂ ਦੇ ਵਸ ਦੀ ਗੱਲ ਨਹੀਂ ਰਹੇਗੀ ਹੁਣ ਇੱਥੇ ਸਮਰਾਜਵਾਦ ਸ਼ਬਦ ਹੋਣਾ ਚਾਹੀਦਾ ਪਰ ਇੱਥੇ ਸਮਾਜਵਾਦੀ ਸ਼ਬਦ इनकल ज़िंदबादवाद ज़िंदबाद भॻत کرن والی پنجاب سرکار करण آباد पंजाब آباد मुरदाबाद آباد